ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Talwandi Sabo ਥਾਣਾ ਦੇ ਅਧੀਨ ਆਉਂਦੇ ਪਿੰਡ ਜੀਵਨ ਸਿੰਘ ਵਾਲਾ ਦੇ ਨੇੜੇ ਇੱਕ ਰੋਡ ਦੇ ਉੱਤੇ ਮੋਟਰਸਾਈਕਲ ਡਿੱਗੇ ਦੀ ਸੂਚਨਾ ਮਿਲਣ ਤੇ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਤੇ ਉਹਨਾਂ ਨੇ ਆਸ-ਪਾਸ ਦੇਖਿਆ ਤੇ ਇੱਕ ਬੰਦੇ ਦੀ ਉੱਥੇ ਡੈੱਡ ਬੋਡੀ ਮਿਲੀ, ਜਿਸ ਦੀ ਸ਼ਨਾਖਤ ਕੀਤੀ ਗਈ ਕਿ ਉਹ ਬੰਦਾ ਪਿੰਡ ਭਾਗੀਵੰਦਰ ਦਾ ਰਹਿਣ ਵਾਲਾ ਹੈ ਤੇ ਉਸ ਦੀ ਅਣਪਛਾਤੇ ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਕੇ ਉਸ ਨੂੰ ਖੇਤਾਂ ਦੇ ਵਿੱਚ ਸੁੱਟ ਦਿੱਤਾ ਹੈ, ਜਿਸ ਦੀ ਜਾਂਚ ਦੇ ਵਿੱਚ ਪੁਲਿਸ ਪ੍ਰਸ਼ਾਸਨ ਜੁਟ ਗਈ ਤੇ ਜਲਦੀ ਹੀ ਭਾਲ ਕੀਤੀ ਜਾਵੇਗੀ।
ਇੱਕ ਸਰ, ਰਾਤ ਇੱਕ ਮਰਡਰ ਹੋਇਆ, ਕੀ ਮਾਮਲਾ ਜੀ ਇਹ ਸਾਰਾ?
ਇਹ ਕੱਲ 18 ਤੋਂ 25 ਰਾਤ ਤਕਰੀਬਨ 11:30 ਵਜੇ ਏਐਸਆਈ ਜਸਕੌਰ ਸਿੰਘ ਨੂੰ ਜਿਹੜੀ ਹੈਗੀ ਹੈ ਸੂਚਨਾ ਜਿਹੜੀ ਹੈਗੀ ਹੈ ਮਿਲੀ ਸੀ ਕਿ ਜੀਵਨ ਸਿੰਘ ਵਾਲਾ ਪਿੰਡ ਟੱਪ ਕੇ ਬਠਿੰਡਾ ਰੋਡ ਤੇ ਇੱਕ ਜਿਹੜਾ ਹੈਗਾ ਮੋਟਰਸਾਈਕਲ ਪਲੈਟੀਨਾ ਡਿੱਗਿਆ ਹੋਇਆ ਹੈਗਾ, ਤੇ ਜਿਹਦੇ ਸਬੰਧ 'ਚ ਜਿਹੜਾ ਕਾਰਵਾਈ ਕਰਦੇ ਹੋਏ ਏਐਸਆਈ ਜਸਕੌਰ ਸਿੰਘ ਆਪਣੇ ਹਮਰਾਹੀ ਸਾਥੀਆਂ ਦੇ ਨਾਲ ਜਿਹੜਾ ਮੌਕੇ ਤੇ ਪੁੱਜਾ ਸੀਗਾ ਤੇ ਉੱਥੇ ਆਸ-ਪਾਸ ਸਰਚ ਕਰਨ ਤੇ ਜਿਹੜਾ ਉਹਨੇ ਦੇਖਿਆ ਵੀ ਖੇਤਾਂ ਦੇ ਵਿੱਚ ਉੱਥੇ ਨੇੜੇ ਇੱਕ ਜਿਹੜੀ ਹੈਗੀ ਹੈ ਵਿਅਕਤੀ ਜਿਹੜਾ ਹੈਗਾ ਕਰੀਬ 40 ਤੋਂ 45 ਸਾਲ, ਉਹ ਜਿਹੜਾ ਹੈਗਾ ਉੱਥੇ ਡਿੱਗਿਆ ਪਿਆ ਸੀ ਤੇ ਜਿਹਨੂੰ ਮਾਰ ਕੁਟਾਈ ਕਰਕੇ ਜਿਹੜਾ ਹੈਗਾ ਵੀ ਉਹਦੀ ਜਿਹੜੀ ਹੈਗੀ ਹੈ ਮੌਤ ਕਾਰਤ ਕਰ ਦਿੱਤੀ ਗਈ ਸੀਗੀ।
ਪਤਾ ਲੱਗਾ ਜੀ ਬੰਦਾ ਕੌਣ ਹੈ ਇਹ?
ਹਾਂ, ਇਹ ਜਿਹੜਾ ਹੈਗਾ ਹੁਣ ਵੈਰੀਫਾਈ ਹੋ ਗਿਆ ਹੈਗਾ। ਇਹ ਵਿਅਕਤੀ ਜਿਹੜਾ ਹੈਗਾ ਦਰਸ਼ਨ ਸਿੰਘ ਸਨ of ਸੋਹਣ ਸਿੰਘ, ਇਹ ਜਿਹੜਾ ਵਾਸੀ ਵਾਂਦਰ ਪੱਤੀ ਭਾਗੀ ਵਾਂਦਰ ਦਾ ਰਹਿਣ ਵਾਲਾ ਹੈ ਤੇ ਇਹਦੀ ਵੈਰੀਫਿਕੇਸ਼ਨ ਹੋ ਗਈ ਹੈ।
ਇਹ ਵੀ ਪਤਾ ਲੱਗਾ ਕੀ ਕਾਰਨ ਹੈ ਜੀ, ਕਿਉਂ ਹੋਇਆ ਸਾਰਾ ਕੁਝ?
ਇਹਦੇ ਵਿੱਚ ਦੋ ਤਿੰਨ ਥਿਉਰੀਆਂ ਤੇ ਦੇਖੋ ਅਸੀਂ ਕੰਮ ਕਰ ਰਹੇ ਹੈਗੇ ਆ, ਉਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਉਹ ਛੇਤੀ ਤੁਹਾਨੂੰ ਜਿਹੜਾ ਹੈਗਾ ਉਹ ਦੱਸ ਦਾਂਗੇ।
ਕੋਈ ਗ੍ਰਿਫਤਾਰੀ ਹੋਈ ਹੈ ਜੀ ਇਹ 'ਚ?
ਨਹੀਂ, ਹਾਲੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ ਤੇ ਉਹ ਤੁਹਾਨੂੰ ਦੱਸਿਆ ਹਾਲੇ ਚੱਲ ਰਹੀ ਹੈ ਤਫਤੀਸ਼ ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਸੂਚਿਤ ਕਰ ਦਾਂਗੇ।